ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਸਾਰਿਆਂ ਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਆਪਾਂ ਅੱਜ ਤੁਹਾਨੂੰ ਪੂਰੇ ਸੂਟ ਦੀ ਕਟਿੰਗ ਕਰਨੀ ਦੱਸਾਂਗੇ ਕਿ ਪੰਜ ਮੀਟਰ ਕੱਪੜੇ ਦੇ ਵਿੱਚ ਆਪਾਂ ਸਲਵਾਰ ਤੇ ਕਮੀਜ਼ ਦੀ ਕਟਿੰਗ ਕਿਵੇਂ ਕਰਨੀ ਆ। ਪਰ ਫਿਲਹਾਲ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਇਕੱਲੀ ਸਲਵਾਰ ਦੀ ਕਟਿੰਗ ਕਰਨੀ, ਕਿਉਂਕਿ ਜੇ ਕਮੀਜ਼ ਦੀ ਵੀ ਨਾਲ ਕਟਿੰਗ ਕਰਨੀ ਦੱਸੀ ਤਾਂ ਵੀਡੀਓ ਬਹੁਤ ਲੰਬੀ ਹੋ ਜੂ। ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਮੀਜ਼ ਦੀ ਕਟਿੰਗ ਕਰਨੀ। ਸੋ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਜਿੰਨੀਆਂ ਵੀ ਜ਼ਰੂਰੀ ਗੱਲਾਂ ਬਾਤਾਂ ਨੇ ਹੈ ਨਾ ਕਟਿੰਗ ਬਾਰੇ, ਉਹ ਤੁਹਾਡੇ ਨਾਲ ਮੈਂ ਸਾਰੀਆਂ ਸ਼ੇਅਰ ਕਰੂੰਗੀ। ਕੀ ਕੀ ਧਿਆਨ ਰੱਖਣ ਦੀ ਜ਼ਰੂਰਤ ਹੁੰਦੀ ਹੈ ਜਦੋਂ ਆਪਾਂ ਇੱਕ ਸੂਟ ਦੀ ਕਟਿੰਗ ਕਰਦੇ ਹਾਂ, ਅਤੇ ਕਈ ਵਾਰ ਸਾਤੋਂ ਕੋਈ ਗਲਤੀਆਂ ਵੀ ਹੋ ਜਾਂਦੀਆਂ ਨੇ ਕਟਿੰਗ ਕਰਨ ਲੱਗੇ, ਜਿਹਦੇ ਨਾਲ ਸਾਡੇ ਸੂਟ ਦੀ ਪਰਫੈਕਟ ਜਿਹੜੀ ਲੁੱਕ ਆ ਉਹ ਨਹੀਂ ਆਉਂਦੀ। ਅਤੇ ਇੱਕ ਮੈਂ ਜ਼ਰੂਰੀ ਚੀਜ਼ ਤੁਹਾਨੂੰ ਹੋਰ ਦੱਸੂੰਗੀ ਕਿ ਤੁਹਾਡੇ ਸਲਵਾਰ ਜਿਹੜੀ ਪਾਈ ਹੋਈ ਆ ਉਹ ਬਹੁਤ ਸੋਹਣੀ ਲੱਗੇ, ਉਹ ਇੱਕ ਟ੍ਰਿਕ ਆ, ਉਹ ਮੈਂ ਵੀਡੀਓ ਦੇ ਐਂਡ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ ਵੀ ਉਹ ਕੀ ਕਰਨਾ ਜ਼ਰੂਰੀ ਆ ਤਾਂ ਕਿ ਤੁਸੀਂ ਵਧੀਆ ਲੱਗੋ, ਮਤਲਬ ਜੋ ਤੁਹਾਡੇ ਕੱਪੜੇ ਪਾਏ ਹੋਣ। ਤਾਂ ਇਹ ਜਿਹੜਾ ਕੱਪੜਾ ਆ ਆਪਣੇ ਕੋਲੇ ਪੰਜ ਮੀਟਰ ਆ, ਪੰਜ ਮੀਟਰ ਆ ਅਤੇ ਪਨਾ ਆ ਜਿਹੜਾ ਇਹਦਾ ਉਹ ਬਿਆਲੀ ਇੰਚ ਆ। ਸੂਟ ਨਾ ਦੋ ਤਰ੍ਹਾਂ ਦੇ ਆਉਂਦੇ ਹੁੰਦੇ ਨੇ ਆਲ ਓਵਰ ਸੂਟ ਵੀ, ਇੱਕ ਪੰਜ ਮੀਟਰ ਆਉਂਦੇ ਆ, ਇੱਕ ਸਾਢੇ ਤਿੰਨ ਮੀਟਰ ਆਉਂਦੇ ਆ। ਜਿਨ੍ਹਾਂ ਦੀ ਸਾਢੇ ਤਿੰਨ ਮੀਟਰ ਦੀ ਕੱਟ ਹੁੰਦੀ ਆ ਉਹਨਾਂ ਦਾ ਪਨਾ ਬਹੁਤ ਚੌੜਾ ਹੁੰਦਾ, ਪਰ ਇਹ ਵਾਲੇ ਸੂਟ ਪੰਜ ਮੀਟਰ ਆ ਅਤੇ ਇਹਦਾ ਪਨਾ ਬਿਆਲੀ ਬਿਆਲੀ ਇੰਚ ਆ। ਅਤੇ ਸੂਟ ਕਟਿੰਗ ਤੋਂ ਪਹਿਲਾਂ ਦੋ ਚੀਜ਼ਾਂ ਦਾ ਖਿਆਲ ਰੱਖਣਾ। ਇੱਕ, ਤੁਸੀਂ ਸੂਟ ਨੂੰ ਪਰਫੈਕਟ ਤਰੀਕੇ ਨਾਲ ਖੋਲ੍ਹ ਕੇ ਦੇਖ ਲੈਣਾ ਵੀ ਕੋਈ ਟੋਕ ਵਗੈਰਾ ਤਾਂ ਨਹੀਂ ਹੈਗੀ। ਕਈ ਵਾਰ ਕੋਈ ਮਤਲਬ ਇੱਦਾਂ ਗਲੀ ਵਗੈਰਾ ਹੁੰਦੀ ਆ ਸੂਟ 'ਚ, ਆਪਾਂ ਨਹੀਂ ਧਿਆਨ ਦਿੰਦੇ ਅਤੇ ਉਹ ਕਈ ਵਾਰ ਸਾਡੇ ਉਹ ਏਰੀਏ 'ਤੇ ਸੂਟ ਦੇ ਆ ਜਾਂਦੀ ਆ ਫਰੰਟ 'ਤੇ ਹੈ ਨਾ, ਜਿਹੜੀ ਦਿਖਣ 'ਚ ਬਹੁਤ ਬੁਰੀ ਲੱਗਦੀ ਆ। ਤਾਂ ਦੂਜੀ ਚੀਜ਼ ਇਹ ਹੁੰਦੀ ਆ ਵੀ ਤੁਸੀਂ ਰਫਲੀ ਆਪਦੇ ਸੂਟ ਦੀ ਮੈਨੇਜਮੈਂਟ ਜ਼ਰੂਰ ਕਰਨੀ ਆ। ਸਲਵਾਰ ਦੀ ਲੈਂਥ ਕਿੰਨੀ ਆ, ਠੀਕ ਆ, ਆਸਣ ਕਿੰਨਾ ਰੱਖਣਾ, ਬਾਂਹ ਦੀ ਲੰਬਾਈ ਕਿੰਨੀ ਆ ਅਤੇ ਕਮੀਜ਼ ਕਿੰਨਾ, ਰਫਲੀ ਤੁਸੀਂ ਜ਼ਰੂਰ ਮੈਜ਼ਰ ਕਰਿਓ। ਕਈ ਵਾਰ ਨਾ ਅਸੀਂ ਸਿੱਧਾ ਹੀ ਸੂਟ ਕੱਟ ਲੈਂਦੇ ਹਾਂ, ਸਾਨੂੰ ਲੱਗਦਾ ਹੁੰਦਾ ਵੀ ਪੰਜ ਮੀਟਰ ਹੈਗਾ, ਨਹੀਂ ਹੁੰਦਾ ਤਾਂ ਫਿਰ ਸਾਡਾ ਸੂਟ ਨਹੀਂ ਬਣਦਾ, ਕੱਪੜਾ ਘੱਟ ਜਾਂਦਾ। ਸੋ ਆਪਾਂ ਹੁਣ ਇਹਨੂੰ ਰਫਲੀ ਮੈਜ਼ਰ ਜ਼ਰੂਰ ਕਰਾਂਗੇ। ਸਾਰੀਆਂ ਲੰਬਾਈਆਂ ਆਪਾਂ ਨੇ ਲਾ ਲੈਣੀਆਂ ਨੇ। ਸਲਵਾਰ ਦੀ, ਬਾਂਹ ਦੀ ਜਿਵੇਂ ਮੈਂ ਦੱਸਿਆ, ਆਸਣ ਕਿੰਨਾ ਰੱਖਣਾ ਆ ਅਤੇ ਕਮੀਜ਼ ਦੀ ਲੰਬਾਈ ਉਹਦੀ ਕਿੰਨੀ ਲੈਂਥ ਰੱਖਣੀ ਆ, ਅਤੇ ਜਿੰਨਾ ਵੀ ਐਕਸਟਰਾ ਫੈਬਰਿਕ ਇਹਨਾਂ ਦੇ ਵਿੱਚ ਐਡ ਕਰਨਾ ਉਹਨੂੰ ਵੀ ਆਪਾਂ ਉਹਦੀ ਮੈਜ਼ਰਮੈਂਟ ਵੀ ਕਰਾਂਗੇ ਹੈ ਨਾ। ਕਿਸੇ 'ਚ ਇੱਕ ਇੰਚ ਵੱਧ ਰੱਖਣਾ, ਜਿੱਦਾਂ ਕਮੀਜ਼ ਦੇ ਵਿੱਚ ਆਪਾਂ ਤਿੰਨ ਚਾਰ ਇੰਚ ਵੱਧ ਵੱਧ ਰੱਖਣਾ, ਮਤਲਬ ਸਾਰੇ ਦੀ ਇੱਕ ਵਾਰੀ ਜੇ ਮੈਜ਼ਰਮੈਂਟ ਹੋ ਜੂ ਫਿਰ ਡਰ ਨਹੀਂ ਰਹਿੰਦਾ ਵੀ ਕੱਪੜਾ ਘੱਟ ਆ ਜਾਂ ਵੱਧ ਆ। ਜਦੋਂ ਤੁਸੀਂ ਐਕਸਪਰਟ ਹੋ ਗਏ, ਤੁਸੀਂ ਵਧੀਆ ਕੱਪੜੇ ਸੀਣ ਲੱਗ ਗਏ, ਕੱਟਣ ਲੱਗ ਗਏ ਹੈ ਨਾ, ਫਿਰ ਤਾਂ ਇਹ ਚੀਜ਼ਾਂ ਤੁਹਾਡੇ ਲਈ ਨਹੀਂ ਮਤਲਬ ਜ਼ਰੂਰਤ ਪੈਂਦੀ ਹੈਗੀ। ਪਰ ਜਦੋਂ ਤੁਸੀਂ ਬਿਗਨਰ ਹੋ, ਸ਼ੁਰੂ ਦੇ ਵਿੱਚ ਕੰਮ ਕਰਨਾ ਸਟਾਰਟ ਕਰਦੇ ਹੋ, ਤਾਂ ਹਰੇਕ ਚੀਜ਼ ਦੀ ਮੈਜ਼ਰਮੈਂਟ ਕਰਨੀ ਜ਼ਰੂਰੀ ਆ। ਜਦੋਂ ਤੁਸੀਂ ਮਤਲਬ ਪਰਫੈਕਟ ਹੋ ਜਾਂਦੇ ਹੋ ਕੰਮ ਦੇ ਵਿੱਚ, ਕਿਉਂਕਿ ਜਦੋਂ ਇੱਕੋ ਹੀ ਕੰਮ ਨੂੰ ਕਰੀ ਜਾਣਾ ਵਾਰ-ਵਾਰ, ਫਿਰ ਤੁਹਾਨੂੰ ਮਤਲਬ ਪਤਾ ਲੱਗਣ ਲੱਗ ਜਾਣਾ ਵੀ ਹਾਂ ਇੰਨਾ ਇੰਚ, ਇੰਨੇ ਕੁ ਸਾਈਜ਼ ਦਾ ਇੱਕ ਇੰਚ ਬਣ ਜਾਂਦਾ ਆ, ਤਾਂ ਫਿਰ ਕੋਈ ਔਖਾ ਨਹੀਂ। ਸੋ ਇਸ ਲਈ ਸ਼ੁਰੂ 'ਚ ਆਪਾਂ ਇਹਦੀ ਮੈਜ਼ਰਮੈਂਟ ਕਰਾਂਗੇ। ਇੰਨਾ ਕੱਪੜਾ ਮੇਰੇ ਕੋਲੇ ਬਚ ਚੁੱਕਿਆ ਜਿੰਨਾ ਮੈਂ ਵੀਡੀਓ 'ਚ ਦਿਖਾ ਰਹੀ ਹਾਂ, ਸਾਰੀ ਮੈਜ਼ਰਮੈਂਟ ਲਾ ਕੇ। ਸੋ ਹੁਣ ਆਪਾਂ ਨੂੰ ਡਰ ਨਹੀਂ ਹੈਗਾ ਵੀ ਜਦੋਂ ਆਪਾਂ ਸੂਟ ਨੂੰ ਕਟਿੰਗ ਕਰਾਂਗੇ ਵੀ ਆਪਣੇ ਕੋਲ ਕੱਪੜਾ ਘੱਟ ਜਾਊਗਾ। ਸੋ ਇਹ ਚੀਜ਼ ਤਾਂ ਆਪਾਂ ਮਨ ਦੇ ਵਿੱਚੋਂ ਕੱਢ ਹੀ ਦਿਓ।
ਆਪਣੇ ਕੋਲੇ ਕੱਪੜਾ ਪੰਜ ਤੋਂ ਛੇ ਇੰਚ ਜਿਹੜਾ ਕੱਪੜਾ ਉਹ ਐਕਸਟਰਾ ਹੈਗਾ, ਜਿੰਨਾ ਮਤਲਬ ਆਪਾਂ ਨੇ ਸੂਟ ਬਣਾਉਣਾ। ਸੋ ਹੁਣ ਫਿਰ ਆਪਾਂ ਸਭ ਤੋਂ ਪਹਿਲਾਂ ਸਲਵਾਰ ਦੀ ਕਟਿੰਗ ਕਰਨੀ ਸ਼ੁਰੂ ਕਰਦੇ ਹਾਂ। ਆਪਾਂ ਹੁਣ ਇਹ ਲੰਬਾਈ ਲਵਾਂਗੇ ਪੈਂਤੀ ਇੰਚ, ਕਿਉਂਕਿ ਸਲਵਾਰ ਦੀ ਲੰਬਾਈ ਆ ਜਿਹੜੀ ਉਹ ਅਠੱਤੀ ਇੰਚ ਆ। ਚਾਰ ਇੰਚ ਆਪਾਂ ਨੇ ਬੈਲਟ ਬਣਾਉਣੀ ਆ, ਉਹ ਚਾਰ ਇੰਚ ਆਪਾਂ ਕੱਢ ਦਿੰਨੇ ਆ। ਚੌਂਤੀਆਂ ਦੇ ਵਿੱਚ ਅਠੱਤੀਆਂ ਦੇ ਵਿੱਚੋਂ ਚਾਰ ਕੱਢੇ, ਚੌਂਤੀ ਰਹਿ ਗਏ, ਤੇ ਚੌਂਤੀਆਂ ਚੌਂਤੀ ਸਲਵਾਰ ਆਪਣੀ ਰੈਡੀ ਹੋਣੀ ਚਾਹੀਦੀ ਆ ਬਿਨਾਂ ਬੈਲਟ ਤੋਂ। ਇੱਕ ਇੰਚ ਐਕਸਟਰਾ ਲਵਾਂਗੇ, ਅੱਧਾ ਇੰਚ ਬਲਾਂ ਦੇ ਵਿੱਚ ਆ ਜਾਣਾ ਆਪਣੇ, ਅੱਧਾ ਇੰਚ ਮੂਰੀ ਵਾਲੀ ਸੀਣ 'ਚ ਆ ਜਾਣਾ। ਤਾਂ ਬਿਨਾਂ ਬੈਲਟ ਤੋਂ ਚੌਂਤੀ ਇੰਚ ਰੈਡੀ ਹੋ ਜੂ। ਉਸ ਤੋਂ ਬਾਅਦ ਚਾਰ ਇੰਚ ਦੀ ਬੈਲਟ ਆ। ਹੁਣ ਜਿਹੜੀ ਇਹ ਸਲਵਾਰ ਆ, ਇਹ ਆਪਾਂ ਬਣਾ ਰਹੇ ਹਾਂ ਪਾਕਿਸਤਾਨੀ ਸਟਾਈਲ ਬਿਨਾਂ ਪੱਟਾਂ ਤੋਂ। ਪੱਟ ਨਹੀਂ ਇਹਦੇ ਵਿੱਚ ਪਾਉਣੇ, ਕੋਈ ਸੀਣ ਨਹੀਂ ਲੱਗਣੀ। ਬਹੁਤ ਮਤਲਬ ਗਰਮੀਆਂ ਦੇ ਵਿੱਚ ਹੌਲੀ ਜਿਹੀ ਬਣ ਕੇ ਤਿਆਰ ਹੁੰਦੀ ਹੈ ਤੇ ਇਹਦਾ ਟਰੈਂਡ ਵੀ ਅੱਜ ਕੱਲ੍ਹ ਬਹੁਤ ਜ਼ਿਆਦਾ ਆ। ਸੋ ਤੁਸੀਂ ਧਿਆਨ ਨਾਲ ਬਣੇ ਰਹੋ। ਇਹਦਾ ਜਿਹੜਾ ਕੁੰਦਾ ਆ ਉਹੀ ਆਪਾਂ ਨੇ ਜਿੰਨੀ ਤੁਸੀਂ ਮੂਹਰੀ ਰੱਖਣੀ ਆ ਉਹ ਤੋਂ ਇੱਕ ਇੰਚ ਐਕਸਟਰਾ ਕੱਟਣਾ। ਜਿਵੇਂ ਮੈਂ ਇਸ ਸੂਟ ਦੀ ਜਿਹੜੀ ਮੂਹਰੀ ਆ ਉਹ ਸਾਢੇ ਛੇ ਇੰਚ ਰੱਖਣੀ ਆ ਤੇ ਮੈਂ ਸਾਢੇ ਸੱਤ ਇੰਚ ਇਹਦੀ ਕਟਾਈ ਕਰਨੀ ਹੈ। ਜਿੱਥੇ ਮੈਂ ਨਿਸ਼ਾਨੀ ਲਾਈ ਆ ਹੁਣ ਮੂਹਰੀ ਤੇ, ਉਹ ਸਾਢੇ ਸੱਤ ਇੰਚ ਆ। ਸੋ ਹੁਣ ਆਪਾਂ ਰੇਵ ਨਿਸ਼ਾਨ ਲਾ ਲੈਣਾ ਜਿਹੜਾ, ਤੇ ਆਸਣ ਆ ਜਿਹੜਾ ਉਹ ਗਿਆਰਾਂ ਇੰਚ ਕੱਟਾਂਗੇ। ਸੀਣਾ ਦੇ ਵਿੱਚ ਆਉਣ ਤੋਂ ਬਾਅਦ ਬਿਨਾਂ ਬੈਲਟ ਤੋਂ ਦਸ ਇੰਚ ਆਸਣ ਰਹਿ ਜੂ, ਚਾਰ ਇੰਚ ਬੈਲਟ ਵਾਲਾ ਹੋ ਜੂ ਤੇ ਟੋਟਲ ਉਹ ਚੌਦਾਂ ਇੰਚ ਹੋ ਜੂਗਾ। ਜ਼ਰੂਰ ਧਿਆਨ ਨਾਲ ਮੇਰੀ ਵੀਡੀਓ ਨੂੰ ਸੁਣਿਓ, ਕਿਉਂਕਿ ਮੈਂ ਕੱਲੀ ਕੱਲੀ ਗੱਲ ਤੁਹਾਨੂੰ ਬਿਲਕੁਲ ਡਿਟੇਲ ਦੇ ਵਿੱਚ ਦੱਸ ਰਹੀ ਹਾਂ, ਤਾਂ ਕਿ ਜਿਹੜੀਆਂ ਮੇਰੀਆਂ ਨਵੀਂ ਭੈਣਾਂ ਨੇ ਜਿਨ੍ਹਾਂ ਨੇ ਨਵੀਂ ਨਹੀਂ ਆਉਂਦੀ ਸਿਲਾਈ, ਨਵੀਂ ਸਿੱਖਣੀ ਆ ਨਾ, ਤਾਂ ਉਹਨਾਂ ਨੂੰ ਸਾਰਾ ਕੁਝ ਵਧੀਆ ਤਰੀਕੇ ਨਾਲ ਪਤਾ ਲੱਗ ਜਾਵੇ ਵੀ ਕੋਈ ਵੀ ਡਾਊਟ ਉਹਨਾਂ ਦੇ ਦਿਮਾਗ 'ਚ ਨਾ ਰਵੇ। ਹੁਣ ਆਪਾਂ ਇਸ ਨੂੰ ਕੱਟ ਲਾਂਗੇ ਜਿਹੜੇ ਆਪਾਂ ਨੇ ਨਿਸ਼ਾਨ ਲਾਏ ਨੇ। ਲੰਬਾਈ ਆਪਾਂ ਨੇ ਪੈਂਤੀ ਇੰਚ ਕੱਟੀ ਆ, ਮੂਹਰੀ ਸਾਢੇ ਸੱਤ ਤੇ ਆਸਣ ਗਿਆਰਾਂ ਇੰਚ। ਹੁਣ ਜੇ ਇਹ ਕੱਪੜੇ ਨੂੰ ਆਪਾਂ ਬਿਲਕੁਲ ਸਿੱਧਾ ਕਰ ਲਾਂਗੇ, ਕੋਈ ਵਲ ਨਾ ਹੋਵੇ, ਤੇ ਜਿਹੜਾ ਆਪਾਂ ਨੇ ਕਟਿੰਗ ਕੀਤਾ ਸੀਗਾ ਮੈਜ਼ਰਮੈਂਟ ਕਰਕੇ ਸਾਰਾ ਕੁਛ, ਉਹਨੂੰ ਇਹਦੇ ਉੱਪਰ ਰੱਖ ਕੇ ਹੀ ਕੱਟ ਲਾਂਗੇ। ਨਾਲੇ ਤਾਂ ਆਪਣਾ ਟਾਈਮ ਬਚ ਜੂ, ਆਪਾਂ ਨੂੰ ਦੁਬਾਰਾ ਦੁਬਾਰਾ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ ਪੈਣੀ। ਉਸੇ ਤਰੀਕੇ ਜਿਵੇਂ ਕਟਿੰਗ ਕੀਤੀ ਹੋਊ ਉਹੀ ਤਰੀਕੇ ਦੇ ਨਾਲ ਆਪਾਂ ਇਹਨੂੰ ਕੱਟ ਕੱਟ ਲਾਂਗੇ। ਵੀਡੀਓ ਨੂੰ ਇਸ ਲਈ ਧਿਆਨ ਨਾਲ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗ ਸਕੇ। ਅਲੱਗ ਤੋਂ ਇਹਦੇ ਵਿੱਚ ਪੱਟ ਪਾਉਣ ਦੀ ਕੋਈ ਜ਼ਰੂਰਤ ਨਹੀਂ। ਇਸ ਤਰੀਕੇ ਨਾਲ ਆਪਾਂ ਇਹਨੂੰ ਕੱਟ ਲਾਂਗੇ।
ਇਹ ਹੁਣ ਆਪਣੇ ਦੋਨੇ ਪੱਲੇ ਸਲਵਾਰ ਤੇ ਜਿਹੜੇ ਕੱਟ ਕੇ ਆ ਉਹ ਤਿਆਰ ਹੋ।
ਹੁਣ ਜਿਹੜੀ ਮੈਂ ਸਭ ਤੋਂ ਜ਼ਰੂਰੀ ਗੱਲ ਕਹੀ ਸੀ ਵੀਡੀਓ ਦੇ ਵਿੱਚ ਵੀ ਮੈਂ ਦੱਸੂੰਗੀ, ਉਹ ਇਹ ਆ ਵੀ ਇਹ ਲੰਬਾਈ ਆ ਜਿਹੜੀ ਆਪਾਂ ਨੇ ਪੈਂਤੀ ਇੰਚ ਲਈ ਸੀ। ਪੈਂਤੀ ਇੰਚ ਦੇ ਵਿੱਚੋਂ ਆਪਾਂ ਡੇਢ ਇੰਚ ਇੱਥੇ ਕੱਟ ਦਾ ਨਿਸ਼ਾਨ ਲਾਉਣਾ। ਅੱਜ ਇੱਥੇ ਮੈਂ ਮੈਜ਼ਰ ਕਰਦੀ ਹਾਂ ਨੀਚੇ ਨੂੰ। ਇਹ ਆਪਾਂ ਚਾਰ ਇੰਚ ਤੇ ਨਿਸ਼ਾਨ ਲਾਇਆ, ਉਰੇ ਆਪਾਂ ਅੱਧੇ ਇੰਚ ਤੇ ਲਾ ਲਿਆ, ਅੱਗੇ ਫੇਰ ਚਾਰ ਇੰਚ ਤੇ, ਮਤਲਬ ਜਿੱਥੋਂ ਮੈਂ ਹੁਣ ਚਾਰ ਇੰਚ ਤੇ ਲਾਇਆ ਇੱਥੋਂ ਤਿਰਛਾ ਇਹਨੂੰ ਕੱਟਣਾ। ਮਤਲਬ ਸ਼ੁਰੂ ਤੋਂ ਡੇਢ ਇੰਚ ਲਿਆ ਸੀਗਾ, ਉਸ ਤੋਂ ਬਾਅਦ ਚੌੜਾ ਚਾਰ ਇੰਚ ਕਰਕੇ ਅੱਧਾ ਇੰਚ, ਫਿਰ ਉਸ ਤੋਂ ਸਿਰੇ। ਇਹ ਕੱਟਣ ਦਾ ਇਹੀ ਫਾਇਦਾ ਹੁੰਦਾ ਵੀ ਜਦੋਂ ਅਸੀਂ ਸਲਵਾਰ ਬੰਨ੍ਹਦੇ ਹਾਂ ਤਾਂ ਉਹ ਪੈਰਾਂ 'ਤੇ ਨਹੀਂ ਡਿੱਗਦੀ ਅਤੇ ਸਲਵਾਰ ਪਹਿਨੀ ਹੋਈ ਬਹੁਤ ਸੋਹਣੀ ਜੱਚਦੀ ਆ ਤੁਹਾਡੇ ਸੂਟ ਦੇ ਨਾਲ। ਜੇ ਆਪਾਂ ਇਹ ਕੱਟ ਨਹੀਂ ਲਾਉਂਦੇ ਤਾਂ ਸਲਵਾਰ ਪੈਰ ਨੂੰ ਕਵਰ ਕਰੀ ਜਾਂਦੀ ਆ, ਮੂਹਰੀ ਦੇ ਉੱਤੇ ਬਲ ਪਈ ਜਾਂਦਾ। ਇਸ ਤਰੀਕੇ ਨਾਲ ਸਲਵਾਰ ਕੱਟਣ ਨਾਲ ਮੂਹਰੀ 'ਤੇ ਬਲ ਨਹੀਂ ਪੈਂਦਾ। ਹੁਣ ਆਪਾਂ ਬੈਲਟ ਕੱਟ ਕੇ ਤਿਆਰ ਕਰਾਂਗੇ। ਬੈਲਟ ਆਪਣੀ ਰੈਡੀ ਚਾਰ ਇੰਚ ਹੋਣੀ ਚਾਹੀਦੀ ਆ। ਸੋ ਉਹਦੀ ਕੱਟ ਤੁਸੀਂ ਸਾਢੇ ਛੇ ਵੀ ਕੱਟ ਸਕਦੇ ਹੋ, ਸੱਤ ਵੀ, ਜਿੰਨਾ ਤੁਸੀਂ ਨੇਫਾ ਮੋੜਨਾ ਆ ਉਹ ਤੁਹਾਡੇ 'ਤੇ ਡਿਪੈਂਡ ਆ। ਪਰ ਤਿਆਰ ਹੋ ਕੇ ਤੁਹਾਡੀ ਬੈਲਟ ਆ ਜਿਹੜੀ ਉਹ ਚਾਰ ਇੰਚ ਰਹਿਣੀ ਚਾਹੀਦੀ ਆ। ਤੁਸੀਂ ਨੇਫੇ ਦੇ ਵਿੱਚ ਵੱਧ ਕੱਪੜਾ ਦੇ ਸਕਦੇ ਹੋ, ਬਲਾਂ ਦੇ ਵਿੱਚ ਅੱਧਾ ਇੰਚ ਹੀ ਆਉਣਾ, ਨੇਫਾ ਛੋਟਾ ਵੱਡਾ ਕਰ ਸਕਦੇ ਹੋ। ਸਾਢੇ ਇਹ ਪੱਚੀ ਇੰਚ ਤਿਆਰ ਸੀ ਬੈਲਟ ਅਤੇ ਆਪਾਂ ਸਾਢੇ ਛੱਬੀ ਇੰਚ ਇਹਦੀ ਕਟਾਈ ਕੀਤੀ ਆ ਅਤੇ ਆਪਾਂ ਨੀਚੇ ਨੂੰ ਸੱਤ ਇੰਚ ਕੱਟੀ ਆ ਅਤੇ ਤਿਆਰ ਆਪਾਂ ਨੇ ਚਾਰ ਇੰਚ ਹੀ ਕਰੀ ਆ, ਤਿੰਨ ਇੰਚ ਐਕਸਟਰਾ ਮਾਰਜਨ ਕੱਟਿਆ। ਸੋ ਇਹ ਸੀਗੀ ਅੱਜ ਦੀ ਵੀਡੀਓ ਸਲਵਾਰ ਦੀ ਕਟਿੰਗ ਦੀ। ਮੈਂ ਕੋਸ਼ਿਸ਼ ਕੀਤੀ ਹੈ ਵੀ ਤੁਹਾਡੇ ਨਾਲ ਪੂਰੀ ਡਿਟੇਲ ਦੇ ਵਿੱਚ ਸ਼ੇਅਰ ਕਰਾਂ। ਮੈਨੂੰ ਉਮੀਦ ਆ ਵੀ ਭੈਣਾਂ ਸਮਝ ਗਈਆਂ ਹੋਣਗੀਆਂ, ਹੈ ਨਾ। ਪਰ ਫਿਰ ਵੀ ਜੇ ਤੁਹਾਨੂੰ ਨਹੀਂ ਪਤਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਬਹੁਤ ਹੌਲੀ ਜਿਹੀ ਸਲਵਾਰ ਬਣਦੀ ਹੈ ਜਿਵੇਂ ਗਰਮੀਆਂ ਦੇ ਵਿੱਚ ਪਹਿਨਣ ਦੇ ਲਈ, ਠੀਕ ਹੈ ਜੀ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।